ਮੇਰਾ ਨਾਮ ਹਰਪ੍ਰੀਤ ਆ। ਮੇਰਾ ਬ੍ਰਦਰ ਸੀ ਦੀਪਕ ਕੁਮਾਰ, ਜਿਹੜਾ ਵੀਰਵਾਰ ਨੂੰ ਸੰਗਤ ਲੈ ਕੇ ਗਿਆ ਸੀ, ਪਰ ਕਦੇ ਵਾਪਸ ਨਹੀਂ ਆਇਆ।
ਕਿੰਨੀ ਉਮਰ ਸੀ? ਹੋਇਆ ਕਿਵੇਂ? ਤੁਹਾਨੂੰ ਦੱਸ ਕੇ, ਮਤਲਬ ਕਿ ਜਾਣ ਲੱਗਿਆ ਕੋਈ ਗੱਲ ਹੋਈ ਹੋਵੇ?
ਉਹ ਹਰ ਵਾਰ ਜਾਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਇਸ ਵਾਰ ਇਹ ਹੋ ਜਾਊਗਾ। ਉਹਨੇ ਆਪਦੇ ਵੱਲੋਂ ਬਚਾਅ ਕੀਤਾ, ਪਰ ਨਹੀਂ, ਸਾਡੀ ਰੱਬ ਨੇ ਨਹੀਂ ਸੁਣੀ। ਉਹਦੇ ਤਿੰਨ ਨਿੱਕੇ ਨਿੱਕੇ ਬੱਚੇ ਆ, ਨਿੱਕੀ ਘਰ ਵਾਲੀ, ਨਿੱਕੀ ਨਿੱਕੀ ਉਮਰ 'ਚ ਹੋਏ ਵਿਧਵਾ ਹੋ ਗਈ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ, ਉਹ ਹੀ ਪਾਲਦਾ ਸੀ ਆਪਦੇ ਬੱਚਿਆਂ ਨੂੰ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਬੱਚੇ ਆ ਨਿੱਕੇ ਨਿੱਕੇ, ਇੱਕ 2 ਸਾਲ ਦਾ, ਇੱਕ 3 ਸਾਲ ਦਾ, ਗੁੜੀਆ 5 ਸਾਲ ਦੀ ਆ। ਸਾਡੇ ਤੋਂ ਨਹੀਂ ਸਾਂਭੇ ਜਾਂਦੇ।
ਕੀ ਸਰਕਾਰ ਤੋਂ ਕੀ
ਜਿੰਨੀ ਮਦਦ ਹੋ ਸਕੇ ਸਾਡੀ ਕਰੋ, ਅਸੀਂ ਕੀ ਮੰਗ।
ਘਟਨਾ ਜੀ ਇਹ ਆਪਣੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ ਉੱਥੋਂ, ਤੇ ਉਹ ਰਾਹ ਦੇ ਵਿੱਚ ਟਰੱਕ ਨਾਲ ਐਕਸੀਡੈਂਟ ਹੋਇਆ ਜੀ। ਮੇਰਾ ਭਰਾ ਤੇ ਭਰਜਾਈ ਤੇ ਦੋ ਬੱਚੇ ਉਹਨਾਂ ਦੇ, ਉਹ ਇਸ ਟਾਈਮ ਜ਼ਖਮੀ ਫਰੀਦਕੋਟ ਹਸਪਤਾਲ ਦੇ ਵਿੱਚ ਪਏ ਆ ਜੀ।
ਕੋਈ ਉਹਨਾਂ ਨਾਲ ਗੱਲ ਹੋਈ, ਦੱਸਿਆ ਉਹਨਾਂ ਨੇ ਕਿਉਂ ਕਿਵੇਂ ਹੋਇਆ ਜਾਂ ਕਿਸ ਤਰ੍ਹਾਂ ਸਾਰੀ ਉਹ ਘਟਨਾ ਦੱਸੀ ਹੋਣੀ, ਕੁਛ ਇਸ ਤਰ੍ਹਾਂ ਦੀ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਹੁਣ ਮੈਂ ਗਿਆ ਸੀਗਾ ਜੀ ਉੱਥੇ, ਹੁਣੇ ਉੱਥੋਂ ਹੀ ਆਇਆ ਮੈਂ ਜੀ। ਤੇ ਉਹ ਕਹਿੰਦੇ ਸੀਗੇ ਵੀ ਅਸੀਂ ਆਪਦੀ ਸਾਈਡ ਆਈ ਜਾਂਦੇ ਸੀ ਉੱਧਰੋਂ ਜੀ, ਤੇ ਟਰੱਕ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗੋਂ ਬੇਕਾਬੂ ਹੋ ਕੇ ਆਇਆ ਆਈ ਜਾਂਦਾ, ਉਹ ਆਪਦੀ ਸਾਈਡ ਰੁਕ ਗਏ ਸੀਗੇ ਜੀ। ਤੇ ਬਸ ਉਹ ਟਰੱਕ ਆ ਕੇ ਸਿੱਧਾ ਉੱਤੇ ਹੀ ਡਿੱਗ ਪਿਆ ਇਹਨਾਂ ਦੇ ਆ ਕੇ।
ਕਿਸ ਤਰ੍ਹਾਂ ਦੀ ਹਾਲਤ ਹੈ ਹੁਣ ਤੁਹਾਡੇ ਭਰਾ ਦੀ?
ਬਹੁਤ ਜ਼ਿਆਦਾ ਮੰਦੀ ਆ ਵੀਰ ਜੀ ਹਾਲਤ।
ਹਾਲਤ ਤਾਂ ਬਹੁਤ ਮੰਦੀ ਆ ਜੀ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਆਪਣੀ ਇਹੀ ਹੈ ਜੀ ਸਰਕਾਰ ਅੱਗੇ ਵੀ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਜੀ। ਚਾਰੇ ਪਰਿਵਾਰ ਇੱਕੋ ਹੀ ਪਰਿਵਾਰ ਆ ਜੀ।
ਅਸੀਂ ਤਾਂ ਆਪ ਵੀਰ ਜੀ, ਅਸੀਂ
ਚਾਰੇ ਤੁਹਾਡੇ ਪਰਿਵਾਰ ਦੇ ਹੀ ਮੈਂਬਰ ਆ?
ਹਾਂਜੀ, ਮੇਰਾ ਭਰਾ ਤੇ
ਦੋਵੇਂ ਜੀ ਕਿਸੇ ਕੰਮ ਦੇ ਨਹੀਂ, ਅਸੀਂ ਤਾਂ ਆਪਦਾ ਆਪ ਵੀ ਨਹੀਂ ਕਰਕੇ ਖਾਣ ਜੋਗਰੇ ਤੇ ਇਹਨਾਂ ਨੂੰ ਅਸੀਂ
ਹਰ ਵਾਰੀ ਜਾਂਦੇ
ਹਾਂਜੀ,
ਕਿੱਥੋਂ ਦੇਣਾ?
ਸੀ ਜਾਂ ਚੇਤ ਦੇ ਵੀਰਵਾਰ ਹੀ ਜਾਂਦੇ ਸੀ ਹਰ ਵਾਰੀ?
ਦੋ ਬੱਚੇ ਆ ਜੀ। ਨਹੀਂ, ਹਰ ਵਾਰੀ ਬਹੁਤ ਬਹੁਤ ਵੀਰਵਾਰ ਹੋ ਗਏ ਜਾਂਦਿਆਂ ਨੂੰ ਉਹਨਾਂ ਨੂੰ ਜੀ।
ਹਰ ਵਾਰੀ ਛੋਟੇ ਹਾਥੀ ਤੇ ਜਾਂਦੇ ਸੀ?
ਹਾਂਜੀ, ਹਰ ਵਾਰੀ ਇਸੇ ਹਾਥੀ ਤੇ ਹੀ ਜਾਂਦੇ ਸੀਗੇ।
ਕੀ ਸਰਕਾਰ ਤੋਂ ਕੀ ਮੰਗ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਉਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਕੋਈ ਥੋੜ੍ਹੀ ਘਣੀ ਸਹਾਇਤਾ ਕੀਤੀ ਜਾਵੇ ਉਹਦੀ।
ਕੋਈ ਸਹਾਇਤਾ ਦੇਣ।
ਘਟਨਾ ਜੀ, ਅੱਗੋਂ ਟਰੱਕ ਆ ਰਿਹਾ ਸੀ ਤੇ ਇਹਨਾਂ ਨੇ ਟਰੱਕ ਬਾਹਲਾ ਡੱਕਰ ਖਾਂਦਾ ਤੇ ਇਹਨਾਂ ਨੇ ਇੱਕ ਟਰੱਕ ਨੂੰ ਵੇਖ ਕੇ ਹਾਥੀ ਸਾਈਡ 'ਤੇ ਰੋਕ ਲਿਆ ਜੀ, ਕੱਚੇ ਲਾ ਲਿਆ ਜੀ। ਤੇ ਬਸ ਉਹ ਜਦੋਂ ਟਰੱਕ ਨੇੜੇ ਆਇਆ ਤੇ ਇਹਨਾਂ ਨੇ ਟਰੱਕ ਨੇ ਉਤਰਨ ਦਾ ਮੌਕਾ ਹੀ ਨਹੀਂ ਦਿੱਤਾ ਜੀ। ਤੇ ਉਹ ਵਿੱਚ ਆ ਕੇ ਪਹਿਲਾਂ ਅੱਗੇ ਵੱਜਿਆ ਜੀ, ਫਿਰ ਬਾਡੀ ਦੇ ਨਾਲ ਟਕਰਾਇਆ ਤੇ ਬਾਡੀ ਟੁੱਟ ਕੇ ਪਾਸੇ ਟੁੱਟ ਕੇ ਡਿੱਗ ਗਈ ਜੀ, ਵਿੱਚੇ ਸੀ ਸਾਰੇ ਜੀ। ਤੇ ਉਹ ਇੱਕ ਦੀ ਤਾਂ ਡੈੱਥ ਹੋ ਗਈ ਥਾਂ 'ਤੇ ਜੀ, ਤੇ ਬਾਕੀ ਪਹਿਲਾਂ ਸਾਰੇ ਜ਼ਖਮੀ ਸੀਗੇ ਜੀ। ਫਿਰ ਤਿੰਨ ਚਾਰ ਜਣਿਆਂ ਦੀ ਹੋਰ ਮੌਤ ਹੋ ਗਈ, ਇੱਕ ਦੀ ਮੰਮੀ ਦੀ ਹੋ ਗਈ।
ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਭੈਣ ਭਰਾ ਨੇ?
ਅਸੀਂ ਦੋ ਭਰਾ ਜੀ ਬਸ।
ਕੀ ਕੰਮ ਕਰਦੇ?
ਕਬਾੜ ਦਾ ਕੰਮ ਕਰਦੇ ਜੀ।
ਕੀ ਸਰਕਾਰ ਤੋਂ ਕੀ ਮਦਦ?
ਬਸ ਸਰਕਾਰ ਤੋਂ ਇਹ ਮੰਗਦੇ ਜੀ, ਜਿਹੜੇ ਜ਼ਖਮੀ ਆ ਉਹਨਾਂ ਦੀ ਮਦਦ ਕੀਤੀ ਜਾਵੇ, ਬਾਕੀ ਲੋੜਵੰਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।